ਸ਼ਹੀਦਾਂ ਦੀ ਯਾਦਗਾਰ ਹੈ, ਜਿੱਥੇ ਕਿ ਸਿੱਖਾਂ ਦੀ ਇੱਕ ਜਥੇਬੰਦੀ ਨੇ, ਜਿਸ ਦੇ ਮੁਖੀ ਸਰਦਾਰ ਈਸ਼ਰ ਸਿੰਘ ਜੀ ਪਿੰਡ ਝੋਰੜਾ, ਉਹਨਾਂ ਨੇ ਅਜਿਹੀ ਸੂਰਬੀਰਤਾ ਵਾਲੀ ਜੰਗ ਲੜੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਨਾਲ ਕਿ ਅੰਗਰੇਜ਼ਾਂ ਨੇ ਆਪ ਯਾਦਗਾਰਾਂ ਬਣਾਉਣਾ ਕੀਤੀਆਂ, ਜਿਸ ਵਿੱਚੋਂ ਫਿਰੋਜ਼ਪੁਰ ਵੀ ਇੱਕ ਯਾਦਗਾਰ ਬਣੀ ਹੈ। ਉੱਥੇ ਵੀ ਦਰਸ਼ਨ ਕਰਾਂਗੇ ਅਤੇ ਮਨ ਵਿੱਚ ਉਚੇਚਾ ਕਿ ਜਿੱਥੇ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਸੰਪਰਦਾਇ ਦੇ ਬਾਨੀ ਮਹਾਂਪੁਰਖਾਂ ਨੇ ਅਤੇ ਧੰਨ ਬਾਬਾ ਜਵੰਦ ਸਿੰਘ ਜੀ ਰਾਜਾ ਸਾਂਸੀ ਵਾਲੇ ਮਹਾਂਪੁਰਖਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਤੱਖ ਦਰਸ਼ਨ ਕੀਤਾ, ਉਸ ਸਥਾਨ ਦਾ ਦਰਸ਼ਨ ਕੀਤਿਆਂ ਵੀ ਦੇਰ ਹੋ ਗਈ ਹੈ, ਵਾਪਸੀ ਸਮੇਂ ਦਰਸ਼ਨ ਕਰਕੇ ਹੀ ਜਾਣਾ ਹੈ। ਸੋ ਇਸ ਤਰ੍ਹਾਂ ਹੀ ਹੋਇਆ। ਉੱਥੇ ਬੜਾ ਪਿਆਰ ਕੀਤਾ, ਜਿਹੜੇ ਕਿ ਮਹਾਂਪੁਰਖ ਬਾਬਾ ਸਾਧੂ ਸਿੰਘ ਜੀ ਵੱਲੋਂ ਪ੍ਰਬੰਧਕ ਉੱਥੇ ਰਹਿ ਰਹੇ ਨੇ, ਉਹਨਾਂ ਨੇ ਵੀ ਬੜਾ ਹੀ ਪਿਆਰ ਕੀਤਾ। ਦਰਸ਼ਨ ਦੀਦਾਰੇ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਅਸਥਾਨ ਦੇ, ਤੇ ਜਿੱਥੇ ਪਤਾ ਲੱਗਿਆ ਕਿ ਆਹ ਜਗ੍ਹਾ ਹੈ ਜਿੱਥੇ ਜਿੰਨਾ ਜਿੰਨਾ ਮਹਾਂਪੁਰਖਾਂ ਨੂੰ ਪਤਾ ਹੈ ਕਿ ਇਸ ਜਗ੍ਹਾ ਤੇ ਧੰਨ ਬਾਬਾ ਨੰਦ ਸਿੰਘ ਜੀ ਅਤੇ ਧੰਨ ਬਾਬਾ ਜਵੰਦ ਸਿੰਘ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੱਖ ਦਰਸ਼ਨ ਹੋਏ ਸਨ, ਉਹ ਇਹ ਸਥਾਨ ਹੈ। ਉੱਥੇ ਅੰਦਰ ਲਿਜਾ ਕੇ ਬੜੇ ਪਿਆਰ ਨਾਲ ਦਰਸ਼ਨ ਦੀਦਾਰ ਕਰਾਏ ਤੇ ਖੁਸ਼ੀ ਵੀ ਹੋਈ। ਆਪਾਂ ਸਾਖੀ ਤਾਂ ਪੜ੍ਹਦੇ ਜਾਂ ਸਰਵਣ ਕਰਦੇ ਹੀ ਰਹਿੰਦੇ ਹਾਂ ਕਿ ਜਿਵੇਂ ਪੰਜ ਛੇ ਦਿਨਾਂ ਬਾਅਦ ਸਤਿਗੁਰੂ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ ਤੇ ਫਿਰ ਬਚਨ ਕੀਤਾ ਕਿ ਕੀ ਮੰਗਦੇ ਹੋ। ਮਹਾਂਪੁਰਖ ਬਾਬਾ ਜਵੰਦ ਸਿੰਘ ਜੀ ਨੇ ਇਹ ਮੰਗਣਾ ਕੀਤਾ ਕਿ ਜਿਸ ਵੇਲੇ ਮੈਂ ਕੀਰਤਨ ਕਰਾਂ, ਜਿਵੇਂ ਆਪ ਜੀ ਦਾ ਹੁਣ ਦਰਸ਼ਨ ਹੋ ਰਿਹਾ, ਇਸੇ ਤਰ੍ਹਾਂ ਹੀ ਸਾਹਮਣੇ ਦਰਸ਼ਨ ਹੋਵੇ, ਕਿਉਂਕਿ ਆਪ ਜੀ ਦੇ ਦਰਸ਼ਨ ਕਰਦਿਆਂ ਫਿਰ ਸਿਫਤ ਸਲਾਹ ਕਰਨ ਦਾ ਆਨੰਦ ਹੀ ਅਨੋਖਾ ਹੋਏਗਾ। ਵਰ ਦਿੱਤਾ ਕਿ ਐਵੇਂ ਹੀ ਹੋਏਗਾ, ਐਵੇਂ ਬਖਸ਼ਿਸ਼ ਹੁੰਦੀ ਵੀ ਰਹੀ। ਧੰਨ ਬਾਬਾ ਨੰਦ ਸਿੰਘ ਜੀ ਨੂੰ ਫਿਰ ਆਖਿਆ ਕਿ ਤੁਸੀਂ ਮੰਗੋ ਰਿਖੀ ਜੀ, ਤਾਂ ਬਾਬਾ ਜੀ ਨੇ ਆਖਿਆ ਆਪ ਜੀ ਦਾ ਦਰਸ਼ਨ ਹੋ ਗਿਆ, ਕੋਈ ਲੋੜ ਹੀ ਨਹੀਂ ਜਾਪਦੀ, ਕੁਝ ਮਨ ਵਿੱਚ ਰਹਿ ਹੀ ਨਹੀਂ ਗਿਆ। ਦਰਸ਼ਨ ਭੇਟਤ ਉਤਰੀ ਭੁੱਖ ਦੇ ਬਚਨ ਵਾਂਗ ਕੋਈ ਭੁੱਖ ਜਾਂ ਕੋਈ ਮੰਗ ਰਹਿ ਹੀ ਨਹੀਂ ਗਈ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਤੀਜਾ ਬਚਨ ਹੈ, ਕੁਝ ਜ਼ਰੂਰ ਮੰਗ ਲਓ, ਤਾਂ ਇਹੀ ਮੰਗ ਕੀਤੀ ਦੋਏ ਹੱਥ ਜੋੜ ਕੇ ਨਿਮਰਤਾ ਸਹਿਤ ਕੇ, ਸਤਿਗੁਰੂ ਜੇ ਇੰਨੇ ਹੀ ਤੁੱਠੇ ਹੋ ਤਾਂ ਹਮੇਸ਼ਾ ਵਾਸਤੇ ਆਪਣਾ ਬਣਾ ਲਓ। ਗੁਰੂ ਨਾਨਕ ਪਾਤਸ਼ਾਹ ਅਤੀ ਪ੍ਰਸੰਨ ਹੋਏ, ਆਖਿਆ ਮੰਗਣਾ ਕੁਝ ਨਹੀਂ ਆਉਂਦਾ ਇਹ ਕਹਿੰਦੇ ਸੀ, ਲੋੜ ਕੋਈ ਨਹੀਂ ਇਹ ਕਹਿੰਦੇ ਸੀ, ਤੇ ਮੰਗਿਆ ਇੰਨਾ ਕੁਝ ਹੈ ਕਿ ਬਾਕੀ ਕੁਝ ਰਹਿ ਹੀ ਨਹੀਂ ਗਿਆ।
ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਵੀ ਬਚਨ ਕਰਦੇ ਨੇ ਕਿ ਜਿਨ੍ਹਾਂ ਨੂੰ ਗੁਰੂ ਨੇ, ਨਿਰੰਕਾਰ ਨੇ ਆਪਣਾ ਬਣਾ ਲਿਆ, ਉਹ ਤੇ ਧੰਨ ਹਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਮਾਤਮਾ ਨੇ, ਪ੍ਰਮਾਤਮਾ ਸਰੂਪ ਗੁਰੂ ਨਾਨਕ ਸਾਹਿਬ ਨੇ ਆਪਣਾ ਬਣਾ ਲਿਆ, ਉਹ ਸਤਿਗੁਰੂ ਇਉਂ ਵੀ ਫਰਮਾਉਂਦੇ ਨੇ, ਹਾਥ ਦੇ ਰਾਖੈ ਆਪਣੇ ਕਉ। ਜਿਹੜਾ ਵੈਸੇ ਵੀ ਸਤਿਗੁਰੂ ਦਾ ਬਣ ਜਾਂਦਾ ਹੈ ਤੇ ਸਤਿਗੁਰੂ ਹਮੇਸ਼ਾ ਹੀ ਹਰ ਸਮੇਂ ਤੇ ਔਕੜ ਪੈਣ ਤੇ ਜਾਂ ਜਦੋਂ ਵੀ ਸਿੱਖ ਅਰਦਾਸ ਕਰਦਾ, ਪੂਰੇ ਸਤਿਗੁਰੂ ਉਹਨੂੰ ਹੱਥ ਦੇ ਕੇ ਰੱਖਦੇ ਨੇ, ਉਹਦੀ ਰੱਖਿਆ ਕਰਦੇ ਨੇ ਜਿਹੜਾ ਉਹਦਾ ਬਣ ਜਾਵੇ।